ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਮੈਂ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਨਾੜ ਤੇ ਨਾੜ ਚੜ੍ਹ ਜਾਣੀ, ਆਕੜ ਜਾਣੀ, ਪੈਰਾਂ ਦੀਆਂ ਪਿੰਨੀਆਂ 'ਚ ਸੋਜ ਆ ਜਾਣੀ, ਤਕਲੀਫ ਹੋਣੀ, ਹੱਥਾਂ ਦੀ ਨਾੜ ਚੜ੍ਹ ਜਾਣੀ। ਕਹਿਣ ਦਾ ਮਤਲਬ ਹੈ ਵੀ ਪੈਰਾਂ ਦੀ ਨਾੜ ਚੜ੍ਹਨੀ, ਹੱਥਾਂ ਦੀ ਨਾੜ ਚੜ੍ਹਨੀ, ਅਕੜਨ ਆ ਜਾਣਾ, ਦਰਦ ਹੋਣੀ, ਤੇ ਉਸ ਦੇ ਇਲਾਜ ਬਾਰੇ ਮੈਂ ਅੱਜ ਤੁਹਾਨੂੰ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਭ ਤੋਂ ਪਹਿਲਾਂ ਅਸੀਂ ਲਾਲ ਰੰਗ ਦਾ ਪਿਆਜ਼ ਲੈਣਾ। ਲਾਲ ਰੰਗ ਦਾ ਪਿਆਜ਼ ਲੈ ਕੇ ਅਸੀਂ ਇਸ ਨੂੰ ਛਿੱਲਣਾ। ਛਿੱਲਣ ਤੋਂ ਬਾਅਦ ਇਸ ਨੂੰ ਧੋਣਾ। ਧੋਣ ਤੋਂ ਬਾਅਦ ਫਿਰ ਅਸੀਂ ਇਸ ਨੂੰ ਕੱਦੂਕਸ਼ ਕਰਨਾ। ਕੱਦੂਕਸ਼ ਕਰਨ ਤੋਂ ਬਾਅਦ ਫਿਰ ਅਸੀਂ ਇਹਦਾ ਇਹ ਰਸ ਨਿਕਾਲਣਾ। ਬਾਕੀ ਨਾੜ ਤੇ ਨਾੜ ਚੜ੍ਹਦੀ ਹੈ, ਤਕਲੀਫ ਹੁੰਦੀ ਹੈ, ਥੋੜ੍ਹੇ ਚਿਰ ਲਈ ਤੁਹਾਡੇ ਕੋਲ ਤੁਰਿਆ ਨਹੀਂ ਜਾਂਦਾ, ਫਿਰ ਇਹਦਾ ਬਹੁਤ ਹੀ ਆਸਾਨ ਤਰੀਕਾ ਹੈ, ਤੁਸੀਂ ਖੁਦ ਵੀ ਘਰ ਜਾ ਕੇ ਇਸਤੇਮਾਲ ਕਰ ਸਕਦੇ ਹੋ। ਪਿਆਜ਼ ਲੈਣਾ ਇੱਕ, ਇਸ ਨੂੰ ਛਿੱਲਣਾ, ਛਿੱਲਣ ਤੋਂ ਬਾਅਦ ਧੋਣਾ, ਧੋਣ ਤੋਂ ਬਾਅਦ ਇਸ ਨੂੰ ਕੱਦੂਕਸ਼ ਕਰਨਾ ਤੇ ਉਹਦਾ ਇਹ ਰਸ ਕੱਢਣਾ। ਰਸ ਕੱਢਣ ਤੋਂ ਬਾਅਦ ਮੈਂ ਅੱਗੇ ਤੁਹਾਨੂੰ ਦੱਸਾਂਗਾ ਵੀ ਇਹਦਾ ਇਸਤੇਮਾਲ ਕਿਵੇਂ ਕਰਨਾ। ਅਸੀਂ ਪਿਆਜ਼ ਦਾ ਰਸ ਜਿਹੜਾ ਉਹ ਅਸੀਂ ਤਲੀ ਤੇ ਪਾ ਲਿਆ। ਤਲੀ ਤੇ ਪਾਉਣ ਤੋਂ ਬਾਅਦ ਅਸੀਂ ਕੀ ਕਰਨਾ ਹੈ, ਪੈਰ ਦੇ ਵਿੱਚ ਮਸਾਜ ਕਰਨੀ ਹੈ 5 ਮਿੰਟ, 5 ਮਿੰਟ ਮਸਾਜ ਕਰਨੀ ਹੈ। ਅਗਰ ਇਹ ਪਿਆਜ਼ ਦਾ ਰਸ ਥੋੜ੍ਹਾ ਹੈ ਤੇ ਥੋੜ੍ਹਾ ਹੋਰ ਲਿਆ ਜਾ ਸਕਦਾ ਵਾ। ਤੇ ਉਸ ਤੋਂ ਬਾਅਦ ਇਹਨੂੰ 5 ਮਿੰਟ ਮਸਾਜ ਕਰਨੀ ਹੈ। ਚੰਗੀ ਤਰ੍ਹਾਂ ਮਸਾਜ ਕਰੋ। ਮਸਾਜ ਚੰਗੀ ਤਰ੍ਹਾਂ ਕਰੋਗੇ ਤਦ ਹੀ ਇਹਦਾ ਅਸਰ ਹੋਏਗਾ। ਇਸ ਤੋਂ ਇਲਾਵਾ 5 ਮਿੰਟ ਜੇ ਤੁਹਾਡੀ ਇੱਕ ਖੱਬੇ ਪਾਸੇ ਮਸਾਜ ਹੋ ਗਈ ਹੈ, ਫਿਰ ਅਸੀਂ ਸੱਜੇ ਪਾਸੇ ਮਸਾਜ ਕਰਨੀ ਹੈ। ਸੱਜੇ ਪਾਸੇ, ਸੱਜੇ ਪਾਸੇ ਮਸਾਜ ਕਰਨੀ ਹੈ। ਚੰਗੀ ਤਰ੍ਹਾਂ ਮਸਾਜ ਕਰਨੀ 5 ਮਿੰਟ। ਘੱਟ ਹੈ, ਦੁਬਾਰਾ ਫੇਰ ਲਾ ਲਓ ਇਹਦਾ ਰਸ, ਫੇਰ ਇਹਨੂੰ ਚੰਗੀ ਤਰ੍ਹਾਂ ਮਸਾਜ ਕਰੋ। ਇਹ ਤੁਸੀਂ ਦਿਨ 'ਚ ਦੋ ਵਾਰੀ ਕਰ ਸਕਦੇ ਹੋ। ਅਗਰ ਟਾਈਮ ਹੈ ਤਾਂ ਦਿਨ 'ਚ ਦੋ ਵਾਰੀ ਕਰੋ। 3 ਦਿਨ ਕਰਨੀ ਹੈ, ਚੌਥੇ ਦਿਨ ਇਹਦੀ ਲੋੜ ਨਹੀਂ ਪਏਗੀ। ਦੇਖੋ ਕਿੱਡਾ ਆਸਾਨ ਤਰੀਕਾ ਵਾ। ਤੁਹਾਡੀ ਨਾੜ ਤੇ ਨਾੜ ਚੜ੍ਹੀ ਹੈ, ਖੱਲੀਆਂ ਪੈ ਗਈਆਂ ਨੇ, ਤਕਲੀਫ ਹੋ ਰਹੀ ਹੈ, ਇਹਦਾ ਇਹੋ ਹੀ ਇਲਾਜ ਹੈ। ਦੂਜਾ ਇਲਾਜ ਹੁਣ ਮੈਂ ਉਹ ਦੱਸਣ ਲੱਗਾ। ਨਹੀਂ ਹੈ,
ਚਲੋ।
ਇੱਕ ਟੇਪ ਲੈਣੀ ਹੈ, ਟੇਪ ਦੇ ਉੱਤੇ ਮੇਥਰੇ ਦੇ ਦਾਣੇ ਰੱਖਣੇ ਆ ਔਰ ਤੁਸੀਂ ਜਿਹੜੀ ਤੁਹਾਡੀ ਸੈਂਟਰ ਵਾਲੀ ਸਭ ਤੋਂ ਵੱਡੀ ਉਂਗਲ ਹੈ, ਉਹਦੇ ਸਾਈਡ ਤੇ ਤੁਸੀਂ ਇਸ ਨੂੰ ਬੰਨ੍ਹਣਾ ਹੈ। ਦਾਣੇ ਦੋ ਤਿੰਨ ਦਾਣੇ ਉਸ ਸਾਈਡ ਵੱਲ, ਦੋ ਤਿੰਨ ਦਾਣੇ ਉਸ ਸਾਈਡ ਵੱਲ ਤੁਸੀਂ ਇਹ ਰੱਖਣੇ ਨੇ। ਤੇ ਉਸ ਤੋਂ ਬਾਅਦ ਦਾਣੇ ਰੱਖਣ ਤੋਂ ਬਾਅਦ ਤੁਸੀਂ ਆਹ ਦੇਖੋ, ਇਹ ਦਾਣੇ ਮੈਂ ਇੱਧਰ ਰੱਖ ਤੇ, ਦੋ ਦਾਣੇ ਇੱਧਰ ਰੱਖੇ ਆ ਤੇ ਦੋ ਦਾਣੇ ਹੀ ਮੈਂ ਦੂਸਰੀ ਸਾਈਡ ਰੱਖੇ ਆ ਤੇ ਟੇਪ ਜਿਹੜੀ ਆ ਇਹਨੂੰ ਵਲੇਟ ਦੇਣਾ। ਇਸ ਤਰ੍ਹਾਂ ਵੀ ਦੋ ਦਾਣੇ ਅਸੀਂ ਜਿਹੜੇ ਨੇ ਉਹ ਰੱਖਣੇ ਆ। ਅਗਰ ਦੋ ਦੀ ਜਗ੍ਹਾ ਜ਼ਿਆਦਾ ਵੀ ਦਾਣੇ ਰੱਖੇ ਗਏ ਤੇ ਕੋਈ ਵਰੀ ਨਹੀਂ। ਤੁਸੀਂ ਇਸ ਤਰ੍ਹਾਂ ਇਸ ਨੂੰ ਵਲੇਟਣਾ ਵਾ ਔਰ ਇੱਦਾਂ ਵਲੇਟ ਕੇ ਰੱਖਣਾ ਵਾ। ਦੂਜੀ ਗੱਲ, ਅਸੀਂ ਫਿਰ ਇਸੇ ਤਰ੍ਹਾਂ ਹੀ ਜਿਹੜੀ ਇੱਕ ਹੋਰ ਉਂਗਲ ਹੈ, ਉਹਦੇ ਉੱਪਰ ਇਸ ਤਰ੍ਹਾਂ ਹੀ ਅਸੀਂ ਦਾਣੇ ਜਿਹੜੇ ਨੇ ਉਹ ਕਰਨੇ ਨੇ। ਦੂਸਰੀ ਉਂਗਲ ਕਿਹੜੀ ਹੈ? ਇਹਦੇ ਨਾਲ ਦੀ ਇਹ ਉਂਗਲ ਹੈ, ਇਹ ਦਾਣੇ ਨੇ ਤੇ ਇੱਧਰਲੀ ਸਾਈਡ ਦਾਣੇ ਰੱਖੇ। ਹੁਣ ਦੂਸਰੀ ਸਾਈਡ ਵੀ ਦਾਣੇ ਜਿਹੜੇ ਨੇ ਉਹ ਰੱਖਣੇ ਨੇ। ਇਹ ਦਾਣੇ ਰੱਖਣ ਤੋਂ ਬਾਅਦ ਅਸੀਂ ਇਸ ਨੂੰ ਟੇਪ ਵਲੇਟਣੀ ਹੈ। ਟੇਪ ਵਲੇਟ ਕੇ ਤੇ ਇਹ ਦਾਣੇ ਦੋਨਾਂ ਉਂਗਲਾਂ ਤੇ ਬੰਨ੍ਹਣੇ ਆ ਤੇ ਤੁਸੀਂ ਇਹ ਖੱਬੇ ਪਾਸੇ ਹੀ ਬੰਨ੍ਹਣੇ ਆ। ਇਹ ਟੇਪ ਜਿਹੜੀ ਹੈ ਚੰਗੀ ਤਰ੍ਹਾਂ ਵਲੇਟਣੀ ਹੈ। ਹੋ ਸਕੇ ਤੇ ਤੁਸੀਂ ਇਹ ਕਾਰਵਾਈ ਜਿਹੜੀ ਹੈ ਰਾਤ ਨੂੰ ਕਰੋ ਸੌਣ ਲੱਗਿਆਂ, ਤੇ ਇਹ ਸਾਰੀ ਰਾਤ ਲੱਗੇ ਰਹਿਣਗੇ ਤੇ ਫਿਰ ਤੁਹਾਨੂੰ ਦੁਬਾਰਾ ਜਿਹੜੀਆਂ ਕੜਿੱਲਾਂ ਨਹੀਂ ਪੈਣਗੀਆਂ। ਇਹਦਾ ਬਹੁਤ ਹੀ ਇਹ ਪੱਕਾ ਇਲਾਜ ਹੈ। ਤੀਜਾ ਨੁਸਖਾ, ਬਿਲਕੁਲ ਸਿੱਧੇ ਖਲੋ ਕੇ ਤੇ ਅਸੀਂ ਸਰੀਰ ਨੂੰ ਬਿਲਕੁਲ ਸਿੱਧਾ ਰੱਖਣਾ ਹੈ ਤੇ ਆਪਣੀ ਜਿਹੜੀ ਲੱਤ ਹੈ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ। ਇਹ ਲੱਤ ਜਿਹੜੀ ਹੈ 5 ਮਿੰਟ, ਬਿਲਕੁਲ ਇਹ ਲੱਤ 5 ਮਿੰਟ ਇੱਦਾਂ ਰੱਖਣੀ ਚਾਹੀਦੀ ਹੈ। ਜਦੋਂ ਅਸੀਂ ਇਹ 5 ਮਿੰਟ ਲੱਤ ਇਸ ਤਰ੍ਹਾਂ ਰੱਖਾਂਗੇ ਤੇ ਉਸ ਤੋਂ ਬਾਅਦ ਕਿਸੇ ਵੇਲੇ ਬੰਦਾ ਜੇ ਥੱਕ ਵੀ ਜਾਂਦਾ, ਉਸ ਨੂੰ ਇਹ ਨੀਚੇ ਕਰ ਲੇ। ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ? ਖੱਬੀ ਲੱਤ ਇਸ ਤਰ੍ਹਾਂ ਹੀ ਕਰਨੀ ਹੈ, ਬਿਲਕੁਲ ਸਿੱਧਾ ਲੱਕ, ਲੱਕ ਜਿਹੜਾ ਬਿਲਕੁਲ ਸਿੱਧਾ ਹੋਣਾ ਚਾਹੀਦਾ ਹੈ, ਕੋਢਾ ਨਹੀਂ ਹੋਣਾ ਚਾਹੀਦਾ, ਬਿਲਕੁਲ ਲੱਕ ਸਿੱਧਾ ਹੋਣਾ ਚਾਹੀਦਾ ਹੈ। ਅਗਰ ਜੇ ਤੁਸੀਂ ਲੱਕ ਸਿੱਧਾ ਨਹੀਂ ਕਰ ਸਕਦੇ ਤੇ ਤੁਸੀਂ ਢੋਅ ਵੀ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਹੀ ਲੱਤ ਰੱਖਣੀ ਹੈ, 5 ਮਿੰਟ ਇਹ ਰੱਖਣੀ ਹੈ। ਤੇ ਉਸ ਤੋਂ ਬਾਅਦ 5 ਮਿੰਟ ਹੀ ਇਹ ਲੱਤ ਰੱਖਣੀ ਹੈ ਤੇ ਇਹ ਕਾਰਵਾਈ ਜਿਹੜੀ ਹੈ ਇਹ ਦੋ ਵਾਰੀ ਕਰਨੀ ਹੈ, ਤੁਹਾਡੇ ਕੜਿੱਲਾਂ ਬਿਲਕੁਲ ਨਹੀਂ ਪੈਣਗੀਆਂ। ਮਤਲਬ ਪੰਜ ਵਾਰੀ ਇਹ ਲੱਤ ਕਰੋ ਖੱਬੀ ਤੇ ਪੰਜ ਵਾਰੀ ਸੱਜੀ ਕਰੋ, ਤੁਹਾਨੂੰ ਕੜਿੱਲਾਂ ਇਹ ਨਹੀਂ ਪੈਣਗੀਆਂ। ਸਤਿ ਸ੍ਰੀ ਅਕਾਲ ਜੀ।